ਜਦੋਂ ਪਹਿਲੀ ਵਾਰ ਭਾਈ ਲਹਿਣਾ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਕਰਤਾਰਪੁਰ ਸਾਹਿਬ ਆਏ, ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦਰਸ਼ਨ ਕਰਨ, ਪਤਾ ਕਿਹਨੂੰ ਪੁੱਛਦੇ? ਮੈਂ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਨੇ ਨੇ। ਜਿਸ ਬਜ਼ੁਰਗ ਨੂੰ ਪੁੱਛਿਆ, 60 ਸਾਲ ਦੀ ਉਮਰ ਤੋਂ ਉੱਪਰ ਉਮਰ ਹੈ, ਸਾਧ ਸੰਗਤ 63-64 ਸਾਲ ਦੀ ਉਮਰ ਦੇ ਬਜ਼ੁਰਗ ਨੂੰ ਪੁੱਛਦੇ ਨੇ, ਮੈਂ ਗੁਰੂ ਨਾਨਕ ਦੇ ਦਰਸ਼ਨ ਕਰਨੇ। ਰੰਬਾ ਉੱਥੇ ਹੀ ਛੱਡ ਦਿੱਤਾ। ਆ ਭਾਈ, ਮੈਂ ਤੈਨੂੰ ਗੁਰੂ ਨਾਨਕ ਤੱਕ ਲੈ ਜਾਂਦਾ। ਘੋੜੀ ਦੀਆਂ ਵਾਂਗਾਂ ਪਕੜੀਆਂ, ਤੂੰ ਘੋੜੇ ਤੇ ਬੈਠਾ ਰਹਿ। ਵਾਂਗ ਪਕੜ ਕੇ ਲੈ ਗਏ। ਜਿੱਥੇ ਘੋੜਾ ਜਾ ਕੇ ਬੰਨਿਆ, ਜੋੜਾ ਉਤਾਰਿਆ, ਉੱਥੋਂ ਤੱਕ ਭਾਈ ਲਹਿਣੇ ਨੂੰ ਪਤਾ ਨਹੀਂ ਲੱਗਾ ਜਿਹੜਾ ਵਾਂਗ ਪਕੜ ਕੇ ਲੈ ਕੇ ਆਇਆ ਇਹੀ ਗੁਰੂ ਨਾਨਕ ਹੈ। ਜਿਹੜਾ ਰੰਬਾ ਛੱਡ ਕੇ ਬਜ਼ੁਰਗ ਮੇਰੇ ਘੋੜੇ ਦੀ ਵਾਂਗ ਪਕੜ ਕੇ ਲੈ ਕੇ ਆਇਆ, ਇਹੀਓ ਗੁਰੂ ਨਾਨਕ ਹੈ। ਇਹਦਾ ਮਤਲਬ ਬਹੁਤੇ ਬੰਦੇ ਮਗਰ ਨਹੀਂ ਸੀ, ਨਹੀਂ ਤੇ ਪਹਿਲੇ ਪਤਾ ਲੱਗ ਜਾਣਾ ਚਾਹੀਦਾ ਸੀ। ਧਰਮ ਦੀ ਦੁਨੀਆ 'ਚ ਵਿਖਾਵਾ ਨਹੀਂ ਹੈ। ਜਦੋਂ ਵਿਖਾਵਾ ਕਰਨ ਲੱਗ ਜਾਓ ਆਪਾਂ ਫੇਲ ਹੋ ਜਾਂਦੇ। ਜੇ ਬਹੁਤ ਚਮਕੀਲੇ ਟਮਕੀਲੇ ਕੱਪੜੇ ਪਾਉਣੇ ਨੇ ਸਾਧ ਸੰਗਤ, ਉਹ ਤਾਂ ਵਿਖਾਵਾ ਹੋ ਰਿਹਾ। ਸਿੰਪਲ ਸਾਫ਼ ਸਿੱਧੇ ਕੱਪੜੇ ਸਾਫ਼ ਹੋਣੇ ਚਾਹੀਦੇ ਨੇ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਬਾਰੇ ਪਤਾ ਹੀ ਨਹੀਂ ਲੱਗਾ ਭਾਈ ਲਹਿਣੇ ਨੂੰ। ਜੋੜਾ ਲਾਹਣ ਤੋਂ ਬਾਅਦ, ਘੋੜੀ ਬੰਨਣ ਤੋਂ ਬਾਅਦ ਹੱਥ ਮੂੰਹ ਜਲ ਨਾਲ ਧੋਤਾ, ਜਲ ਛਕਿਆ। ਜਦੋਂ ਅੰਦਰ ਗਏ, ਹੈਰਾਨੀ ਦੀ ਹੱਦ ਨਾ ਰਹੀ। ਚੰਦਨ ਦੀ ਚੌਂਕੀ ਤੇ ਦਰਸ਼ਨ ਕੌਣ ਦੇ ਰਹੇ ਨੇ? ਉਹੀਓ ਜਿਹੜੇ ਘੋੜੇ ਦੀ ਵਾਂਗ ਪਕੜ ਕੇ ਆਏ, ਸ਼੍ਰੀ ਗੁਰੂ ਨਾਨਕ ਸਾਹਿਬ। ਚਰਨਾਂ ਤੇ ਢਹਿ ਕੇ ਰੋ ਪਿਆ, ਮਹਾਰਾਜ ਮੈਂ ਤੁਹਾਡੇ ਦਰਸ਼ਨ ਕਰਨ ਆਇਆ ਤੇ ਤੁਸੀਂ ਵਾਂਗ ਪਕੜ ਕੇ ਲਿਆਏ, ਮੈਂ ਪਛਾਣ ਨਹੀਂ ਸਕਿਆ, ਪਹਿਲੀ ਵਾਰ ਆਇਆ। ਮਹਾਰਾਜ ਮੇਰੇ ਤੋਂ ਗਲਤੀ ਹੋ ਗਈ, ਤੁਸੀਂ ਤੁਰ ਕੇ ਆਉਂਦੇ ਰਹੇ, ਮੈਂ ਘੋੜੀ ਤੇ ਬੈਠਾ ਰਿਹਾ। ਹਜ਼ੂਰ ਨੇ ਮੋਢੇ ਤੇ ਹੱਥ ਧਰ ਕੇ ਪਿਆਰ ਦੇ ਕੇ ਕਿਹਾ, ਲਹਿਣਿਆ ਕੁਛ ਨਹੀਂ ਹੋਇਆ। ਫਿਰ ਕੀ ਹੋ ਗਿਆ? ਲਹਿਣਿਆ ਕੁਝ ਨਹੀਂ ਹੋਇਆ। ਭਾਈ ਤੂੰ ਲੈਣ ਆਇਆ ਕੁਝ, ਲੈਣ ਵਾਲੇ ਘੋੜੀਆਂ ਤੇ ਆਉਂਦੇ ਨੇ, ਪਰ ਇੱਕ ਗੱਲ ਸੁਣ, ਤੂੰ ਮੇਤੋਂ ਗੁਰੂ ਨਾਨਕ ਦੇ ਘਰ ਦਾ ਪਤਾ ਪੁੱਛਿਆ, ਘੋੜੀ ਦੀ ਬਾਂਗ ਪਕੜਾਈ ਹੈ, ਮੈਂ ਤੈਨੂੰ ਦਰ ਤੱਕ ਲੈ ਆਇਆ, ਹੁਣ ਮੈਨੂੰ ਮਨ ਦੀ ਬਾਂਗ ਪਕੜਾ ਦੇ, ਮੈਂ ਤੈਨੂੰ ਕਰਤਾਰ ਤੱਕ ਲੈ ਜਾਵਾਂਗਾ। ਲਹਿਣਿਆ ਤੂੰ ਮੈਨੂੰ ਨਾਨਕ ਦਾ ਪਤਾ ਪੁੱਛਿਆ, ਘੋੜੀ ਦੀ ਬਾਂਗ ਪਕੜਾਈ ਹੈ, ਮੈਂ ਤੈਨੂੰ ਕਰਤਾਰਪੁਰ ਤੱਕ ਲੈ ਆਇਆ, ਹੁਣ ਮਨ ਦੀ ਵਾਂਗ ਪਕੜਾ ਦੇ, ਮੈਂ ਤੈਨੂੰ ਕਰਤਾਰ ਤੱਕ ਲੈ ਜਾਵਾਂਗਾ। ਬਸ ਮਨ ਵੇਚਣਾ ਪੈਣਾ। 7 ਸਾਲ ਫਿਰ ਰਹੇ, 1532। ਅੱਛਾ, ਉਦੋਂ ਭਾਈ ਲਹਿਣਾ ਜੀ ਦੀ ਉਮਰ ਪਤਾ ਕਿੰਨੀ? 28 ਸਾਲ। 1504 ਵਿੱਚ ਗੁਰੂ ਅੰਗਦ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ, 1532 ਵਿੱਚ ਗੁਰੂ ਨਾਨਕ ਸਾਹਿਬ ਨਾਲ ਭੇਂਟ ਹੈ, 28 ਸਾਲ ਦੀ ਉਮਰ ਹੈ। ਇਹਦਾ ਮਤਲਬ 28 ਸਾਲ ਦੀ ਉਮਰ, ਤੁਸੀਂ ਪਰਿਵਾਰਾਂ ਵਾਲੇ ਬੈਠੇ, ਇੱਥੇ ਬੰਦਾ 60-60 ਸਾਲ ਦਾ ਹੋ ਕੇ ਜ਼ਿੰਮੇਵਾਰੀਆਂ ਨਹੀਂ ਮੁੱਕ ਰਹੀਆਂ। ਅੱਛਾ, ਇਹ ਭੁਲੇਖਾ ਤੁਸੀਂ ਵੀ ਕੱਢਦੇ ਹੋ, ਮੇਰਾ ਤਾਂ ਸੋਚ ਵਿਚਾਰ ਕੇ ਇੱਥੇ ਕਾ ਕੇ ਨਿਕਲ ਗਿਆ ਕਿ ਜੇ ਕੋਈ ਬੰਦਾ ਕਹੇ ਨਾ ਬੱਚੇ ਵਿਆਹ ਕੇ ਵਿਹਲੇ ਹੋ ਜਾਣਾ, ਵਿਹਲੇ ਨਹੀਂ ਹੋਣਾ ਤੁਸੀਂ।
ਇਹ ਤਜਰਬਾ ਤੁਹਾਡਾ ਰਹਿਣਾ। ਬੱਚੇ ਵਿਆਹ ਕੇ ਵਿਹਲੇ ਆ, ਫਿਰ ਸੇਵਾ ਕਰਾਂਗੇ, ਫਿਰ ਨਾਮ ਜਪਾਂਗੇ, ਇਹ ਨਹੀਂ ਹੋ ਸਕਣਾ। ਇਹ ਤਾਂ ਕਾਲ ਕਰੰਤਾ ਅਵਹਿ ਕਰ ਅਬ ਕਰਤਾ ਸੋਇ ਤਾਲ, ਪਾਛੈ ਕਛੂ ਨ ਹੋਏਗੋ। ਸਰ ਪਰ ਆਵੇ ਕਾਲ, ਜੋ ਸਰ ਪਰ ਆਵੇ ਕਾਲ। ਇਹ ਤੋਂ ਪਹਿਲਾਂ ਕਿ ਮੌਤ ਦਾ ਡੰਕਾ ਵੱਜੇ, ਅੱਜ ਚਿੱਤ ਕਰਦਾ ਅੱਜੇ ਹੀ ਜਪਜੀ ਸਾਹਿਬ ਕਰ ਲਈ, ਕੱਲ ਦਾ ਕੋਈ ਪਤਾ ਨਹੀਂ। ਅੱਜ ਮਨ 'ਚ ਫੁਰਨਾ ਆਇਆ ਨਾ, ਅੱਜ ਸੁਖਮਨੀ ਸਾਹਿਬ ਕਰਨਾ, ਉਹ ਅੱਜੇ ਹੀ ਬਹਿ ਜਾਈ, ਕੱਲ ਦਾ ਕੋਈ ਪਤਾ ਨਹੀਂ ਹੋਣਾ ਕਿ ਨਹੀਂ ਹੋਣਾ। ਇਸ ਲਈ ਕਬੀਰ ਕਾਲ ਕਰੰਤਾ ਅਵਹਿ ਕਰ ਅਬ ਕਰਤਾ ਸੋਇ ਤਾਲ, ਪਾਛੈ ਕਛੂ ਨ ਹੋਏਗੋ ਜੋ ਸਰ ਪਰ ਆਵੇ ਕਾਲ।